ਕਾਲੇ ਇਲਮ ਦੇ ਵਿੱਚ ਹੈ। ਕੀ ਕਹਿੰਦਾ ਮੈਂ? ਕਾਲੇ ਇਲਮ ਦੀ ਗੱਦੀ ਹੈ। ਰਮਨਦੀਪ ਜਾਂ ਅਮਨਦੀਪ ਕੌਣ ਹੈ? ਕੌਣ ਹੈ ਜਿਹੜਾ ਫੱਕਰ ਗੱਦੀ ਕਰਦਾ ਹੈ? ਰਮਨਦੀਪ, ਅਮਨਦੀਪ। ਚੱਲ ਕਹਿੰਦਾ ਲੈ ਖਬਰ ਕਾਲਕਾ ਨੂੰ। ਕੋਈ ਪੱਠ ਦਿੰਦੇ ਸੀਗੇ ਜੀ ਤੁਸੀਂ? ਸਧਾਰਨ ਤੁਸੀਂ ਮੰਨਦੇ ਹੋ, ਸਧਾਰਨ ਤੁਸੀਂ ਪੀਰ ਦੀਆਂ ਜੋਤਾਂ ਲਾਉਣੇ ਹੋ। ਕੋਈ ਗੱਦੀ ਕਰਦਾ ਹੈ ਕਿਸੇ ਦੀ? ਕੌਣ ਹੈ? ਚੱਲ ਪੀਰ ਪਾਤਸ਼ਾਹ ਬੇੜੀਆਂ ਬੰਨੇ ਲਾ ਦੂਆ, ਪੁੱਤਰ ਦੀ ਦਾਤ ਤੁਹਾਨੂੰ ਮਿਲ ਜੂਗੀ। ਵੀਡੀਓ ਚੱਲੀ ਜਾਂਦੀ ਹੈ, ਜਾਂ ਨਾ ਮਿਲੇ ਤਾਂ ਵੀਡੀਓ ਕਢਾ ਲਈ। ਬੇਅੰਤ ਨਾਮ ਕਿਹਦਾ? ਬੇਅੰਤ ਮਿੱਠੀ ਮੁਰਾਦ ਦੇ ਗਾਣਾ ਹੈ, ਬੇਅੰਤ ਨਾਮ ਹੈ, ਕੋਈ ਪਰਿਵਾਰ ਚ ਘਰ ਚ ਬਿਤਾ ਸਕਦੀ। ਚੱਲ
ਉਹ ਵਾਹ ਜੀ ਵਾਹ, ਰਾਜੀ ਤਾੜੀ ਲਾਓ ਸਰਕਾਰਾਂ ਦੇ ਨਾਂ ਦੀ ਲਾ ਦਿਆ ਕਰੋ। Ready, one two three start. ਪਰੇਸ਼ਾਨੀਆਂ ਤੂੰ ਦਲਾਲ ਦੇਣ ਵਾਲਿਆ ਵੇ, ਤੇਰ ਗਲੇ ਉਹ ਤੇਰ ਗਲੇ ਆ ਤੇਰ ਗਲੇ ਮਿਹਰਬਾਨੀਆਂ ਵੇ, ਤੇਰ ਗਲੇ ਮਿਹਰਬਾਨੀਆਂ ਹੋਏ, ਤੇਰ ਗਲੇ ਮੈਂ ਬਾਦੀ ਨਾ। ਉਹ ਤੇਰੇ ਦਰਾਂ ਦੇ ਉੱਤੇ ਨਾਮ ਤੇਰਾ ਲੈਂਦੀ ਸਾਂ, ਨਾਮ ਤੇਰਾ ਲੈਂਦੀ ਸੀ ਤੇ ਬੜੀ ਖੁਸ਼ੀ ਰਹਿੰਦੀ। ਮੇਰਾ ਜ਼ਿੰਦਗੀ ਤੇ ਫਿੱਕਾ ਪੈ ਗਿਆ ਜੀ, ਕਰਾਂ ਮੈਂ ਦੱਸ ਕੀ ਤੇ ਬੱਲੇ ਬੱਲੇ ਪਰੇਸ਼ਾਨੀਆਂ।
ਬੰਦ ਕਿਵੇਂ ਹੋ ਜਾਂਦੀ?
ਬੈਟਰੀ ਤਾਂ ਕਿਤੇ ਚਲੀ ਗਈ।
ਸਰੀਰ ਦੇ ਵਿੱਚ ਵੀ ਭੈਣ ਜੀ ਤੁਹਾਡੇ ਦਿੱਕਤ ਰਹਿੰਦੀ ਹੈ, ਘਬਰਾਹਟ ਹੋਣ ਲੱਗ ਜਾਂਦੀ ਹੈ, ਦਰਦ ਦੀ ਕਹਾਣੀ ਬਣਦੀ ਹੈ। ਸਹੀ ਹੈ ਗੱਲ? ਵੱਖੀ ਦੇ ਵਿੱਚ ਬਣਦੀ ਹੈ। ਕਈ ਵਾਰੀ ਸਰੀਰ ਟੁੱਟਣ ਲੱਗ ਜਾਂਦਾ, ਬੇਚੈਨੀ ਸਰੀਰ ਨੂੰ ਲੱਗਦੀ ਹੈ, ਦਬਾਅ ਦੀ ਕਹਾਣੀ ਬਣਦੀ ਹੈ, ਵਜਨ ਆਉਂਦਾ ਸਰੀਰ ਤੇ।
ਪੀਰ ਲੱਖਾਂ ਦੇ ਦਾਤੇ ਨੂੰ ਮੰਨਦੇ ਹੋ? ਕਿੰਨਾ ਟਾਈਮ ਹੋ ਗਿਆ? ਮਾਤਾ ਨੂੰ ਮੰਨਦੇ ਹੋ? ਮਾਤਾ ਕਾਲਕਾ ਨੂੰ ਕੋਈ ਪੱਠ ਦਿੰਦੇ ਸੀਗੇ ਜੀ ਤੁਸੀਂ? ਸਧਾਰਨ ਤੁਸੀਂ ਮੰਨਦੇ ਹੋ? ਸਧਾਰਨ ਤੁਸੀਂ ਪੀਰ ਦੀਆਂ ਜੋਤਾਂ ਲਾਉਣੇ ਹੋ। ਕੋਈ ਗੱਦੀ ਕਰਦਾ ਹੈ ਕਿਸੇ ਨੂੰ? ਕੌਣ ਹੈ? ਚੱਲ।
ਉਹ ਤੈਨੂੰ ਪੁੱਛਣੀ ਹੈ ਗੱਲ, ਕਰ ਮਸਲੇ ਦਾ ਹੱਲ। ਤੈਨੂੰ ਪੁੱਛਣੀ ਆ ਗੱਲ, ਕਰ ਮਸਲੇ ਦਾ ਹੱਲ। ਗੱਲ ਦੱਸ ਜਾ, ਐਵੇਂ ਗੱਲ ਦੱਸ ਜਾ, ਦੱਸ ਨਾ ਤੂੰ ਸੱਚੇ ਸਰਕਾਰ ਦੀ, ਮੈਨੂੰ ਖੈਰ ਨਹੀਂ ਲੱਗਦੀ। ਫਿਰਦੀ ਮਸਾਣੀ ਗੇੜੇ ਮਾਰਦੀ, ਮੈਨੂੰ ਖੈਰ ਨਹੀਂ ਲੱਗਦੀ। ਫਿਰਦੀ ਮਸਾਣੀ ਗੇੜੇ ਮਾਰਦੀ, ਮੈਨੂੰ ਖੈਰ ਨਹੀਂ ਲੱਗਦੀ।
ਕਿੰਨਾ ਟਾਈਮ ਹੋ ਗਿਆ ਗੱਦੀ ਚੱਲਦੇ ਨੂੰ ਤੁਹਾਡੇ ਪਰਿਵਾਰ ਦੇ ਵਿੱਚ?
ਬਾਬਾ ਜੀ, ਬਹੁਤ ਟਾਈਮ ਹੋ ਗਿਆ।
ਪੁੱਛਾਂ ਦੱਸਾਂ ਵੀ ਕਰਦੇ ਆ।
ਉਹ ਮਾੜੀ ਮੋਟੀ ਕਰਦਾ ਹੈ।
ਪੌਣ ਕਿਤੇ ਲੱਗਦੀ ਹੈ? ਕਿਉਂ ਆਏ ਲੱਗਦਾ ਦੋ ਜਣੇ ਤੇ ਤੁਹਾਡੇ ਪੌਣ ਲੱਗਦੀ ਰਹੀ ਹੈ ਕੋਈ ਪਰਿਵਾਰ ਦੇ ਵਿੱਚ? ਬੋਲੋ।
ਉਹ ਚਾਚੇ ਵਾਲੇ ਮੁੰਡੇ ਦੀ ਲੱਗਦੀ ਹੈ ਤੇ ਆਪਾਂ ਤਾਂ ਕਦੇ ਗਏ ਨਹੀਂ।
ਤੁਹਾਡੀ ਗੱਦੀ ਸਾਂਝੀ ਹੈ ਨਾ?
ਹਾਂਜੀ ਬਾਬਾ ਜੀ, ਅੱਡੋ ਅੱਡੀ ਚਿਰਾਗ ਅੱਡੋ ਅੱਡੀ ਮੰਨ ਲੈਂਦੇ ਆ, ਅੱਡੋ ਅੱਡੀ ਆਦਾ ਰੱਬ ਰੱਬ ਕਰ ਲੈਂਦੇ ਆ।
ਹੂੰ ਪੁੱਤ ਤਾਂ ਤੁਸੀਂ ਤੁਹਾਡੀ ਗੱਦੀ ਤੋਂ ਹੀ ਲੈ ਸਕਦੇ ਸੀ।
ਐ ਮਨਜ਼ੂਰ ਥੋੜੀ ਹੁੰਦਾ।
ਮਾਲਕ ਬੇੜੀਆਂ ਬੰਨੇ ਲਾਉਂਦਾ ਹੈ।
ਬਾਬਾ, ਅੱਡੋ ਅੱਡੀ ਮੰਨੀ ਜਾਂਦੇ ਆ, ਕੋਈ ਕਿਵੇਂ ਮੰਨੀ ਜਾਂਦਾ, ਕੋਈ ਕਿਵੇਂ ਮੰਨੀ ਜਾਂਦਾ।
ਹੂੰ ਗੱਦੀ ਤਾਂ ਬਹੁਤ ਪੁਰਾਣੀ ਹੈ, ਮੁੱਢ ਦੀ ਗੱਦੀ ਹੈ ਤੁਹਾਡੇ।
ਹਾਂ ਬਾਬਾ।
ਕਾਲੇ ਇਲਮ ਦੇ ਵਿੱਚ ਹੈ। ਕੀ ਕਹਿੰਦਾ ਮੈਂ? ਕਾਲੇ ਇਲਮ ਦੀ ਗੱਦੀ ਹੈ। ਰਮਨਦੀਪ ਜਾਂ ਅਮਨਦੀਪ ਕੌਣ ਹੈ? ਕੌਣ ਹੈ ਜਿਹੜਾ ਫੱਕਰ ਗੱਦੀ ਕਰਦਾ ਹੈ? ਰਮਨਦੀਪ, ਅਮਨਦੀਪ। ਚੱਲ ਕਹਿੰਦਾ ਲੈ ਖਬਰ।
ਉਹ ਜਿਹੜੇ ਹਿਸਾਬ ਨਾਲ ਜ਼ਮਾਨਾ ਚੱਲਦਾ ਅੱਜ ਕੱਲ ਚੱਲਣਾ ਪੈਂਦਾ ਏ। ਜਿਹੜੇ ਹਿਸਾਬ ਨਾਲ ਜ਼ਮਾਨਾ ਚੱਲਦਾ ਉਵੇਂ ਚੱਲਣਾ ਪੈਂਦਾ ਏ। ਇਹ Gora ਜੁਗਨੀ ਪਾਪੀ ਦਾ, Gora ਜੁਗਨੀ ਪਾਪੀ ਦਾ ਪਿੰਡ ਬਬਲੀ ਰਹਿੰਦਾ ਏ। ਗੱਲ ਦੱਸ ਜਾ, ਐਵੇਂ ਗੱਲ ਦੱਸ ਜਾ।
ਕੀ ਕਹਿੰਦੇ ਆ ਵੀਰੇ?
ਬਾਬਾ ਡੋਡੀ ਮੰਨੀ ਜਾਂਦੀ ਹੈ, ਆਪਾਂ ਵੀ ਬਾਬੇ ਸੰਧਾਰ ਸੇਵਾ ਕਰਦੇ ਹਾਂ, ਉਹ ਵੀ ਕਰੀ ਜਾਂਦੇ ਆ।
ਨਿਗਾਹੇ ਕਿੰਨੇ ਵਾਰੀ ਗਏ ਆ ਤੁਸੀਂ? ਹੂੰ ਜੇ ਮਾਲਕ ਤੁਹਾਡੀਆਂ ਬੇੜੀਆਂ ਬੰਨੇ ਲਾ ਦੇ, ਪੁੱਤ ਦੇ ਦੇ ਤੁਹਾਨੂੰ, ਬਾਬੇ ਦਾ ਰੋਟ ਲਾਇਆ ਹੋਗੇ ਕਿ ਤੁਰਦੇ ਚੱਲੇ ਪੀਰ ਨਿਗਾਹੇ? ਤੈਨੂੰ ਪਤਾ ਹੀ ਨਹੀਂ। ਦੇਖੋ ਮਾਲਕ ਤੁਹਾਡੀਆਂ ਬੇੜੀਆਂ ਬੰਨੇ ਲਾ ਦੂਗਾ, ਤੁਹਾਨੂੰ ਦੱਸ ਦਾਂਗੇ ਕਿੱਥੇ ਲੱਗੂਗਾ, ਉੱਥੇ ਲਾਏ। ਠੀਕ ਹੈ, ਪੁੱਤ ਹੋ ਜੂਗਾ ਤੁਹਾਡੇ। ਕੱਪੜਾ ਗੁੰਮ ਹੋਇਆ, ਬਾਬਾ ਕਹਿੰਦਾ ਕਿਹਦਾ ਹੋਇਆ ਹੈ? ਅੱਜ ਤੋਂ ਕਹਿੰਦਾ ਕਾਫੀ ਸਾਲ ਪਹਿਲਾਂ ਹੋਇਆ ਹੈ। ਉਸ ਤੋਂ ਬਾਅਦ ਕੋਈ ਬੱਚਾ ਸਿਰੇ ਨਹੀਂ ਚੜਿਆ, ਕੋਈ ਬੇੜੀਆਂ ਬੰਨੇ ਨਹੀਂ ਲੱਗੀਆਂ ਤੁਹਾਡੇ। ਆ ਗਈ ਸਮਝ? ਪੀਰ ਪਾਤਸ਼ਾਹ ਬੇੜੀਆਂ ਬੰਨੇ ਲਾ ਦੂਆ, ਪੁੱਤਰ ਦੀ ਦਾਤ ਤੁਹਾਨੂੰ ਮਿਲ ਜੂਗੀ। ਵੀਡੀਓ ਚੱਲੀ ਜਾਂਦੀ ਹੈ, ਜਾਂ ਨਾ ਮਿਲੇ ਤਾਂ ਵੀਡੀਓ ਕਢਾ ਲਈ, ਲਾਈਵ ਵੀ ਚੱਲੀ ਜਾਂਦੀ ਹੈ।
ਉਹ ਜਿੱਥੇ ਹੋ ਜੇ ਮੇਰ ਗੁਰਾਂ ਦੀ, ਜਿੱਥੇ ਹੋ ਜੇ ਮੇਰ ਗੁਰਾਂ ਦੀ, ਉਹ ਦੁੱਖ ਨਾ ਆਉਂਦਾ ਨੇੜੇ, ਰੱਬ ਸਭ ਨੂੰ ਦੇਵੇ। ਪੁੱਤਰ ਮਿੱਠੜੇ ਮੇਰੇ, ਰੱਬ ਸਭ ਨੂੰ ਦੇਵੇ। ਪੁੱਤਰ ਮਿੱਠੜੇ ਮੇਰੇ, ਰੱਬ ਸਭ ਨੂੰ ਦੇਵੇ।
ਉਹ ਪੁੱਤਰ ਹੈ ਜੜ ਖਾਨਦਾਨ ਦੀ, ਇਹ ਗੱਲ ਸਾਰੀ ਦੁਨੀਆ ਜਾਣਦੀ। ਪੁੱਤਰ ਹੈ ਜੜ ਖਾਨਦਾਨ ਦੀ, ਇਹ ਗੱਲ ਸਾਰੀ ਦੁਨੀਆ ਜਾਣਦੀ। ਉਹ ਜਿੱਥੇ ਹੋ ਜੇ ਮੇਰ ਗੁਰਾਂ ਦੀ, ਦੁੱਖ ਨਾ ਆਉਂਦਾ ਨੇੜੇ, ਰੱਬ ਸਭ ਨੂੰ ਦੇਵੇ। ਪੁੱਤਰ ਮਿੱਠੜੇ ਮੇਵੇ, ਰੱਬ ਸਭ ਨੂੰ ਦੇਵੇ। ਉਹ ਪੁੱਤਰ ਮਿੱਠੜੇ ਮੇਵੇ, ਰੱਬ ਸਭ ਨੂੰ ਦੇਵੇ। ਪੁੱਤਰਾਂ ਦੀਆਂ ਮਾਵਾਂ ਮੰਗਣ ਦੁਆਵਾਂ, ਇਹਨਾਂ ਨੂੰ ਲੱਗਣ ਨਾ ਤੱਤੀਆਂ ਵਾਵਾਂ। ਪੁੱਤਰਾਂ ਦੀਆਂ ਮਾਵਾਂ ਮੰਗਣ ਦੁਆਵਾਂ, ਲੱਗਣ ਨਾ ਇਹਨਾਂ ਨੂੰ ਤੱਤੀਆਂ ਵਾਵਾਂ। ਜਿੱਥੇ ਹੋ ਜੇ ਮੇਰ ਗੁਰਾਂ ਦੀ, ਦੁੱਖ ਨਾ ਆਉਂਦਾ ਨੇੜੇ, ਰੱਬ ਸਭ ਨੂੰ ਦੇਵੇ। ਪੁੱਤਰ ਮਿੱਠੜੇ ਮੇਵੇ, ਰੱਬ ਸਭ ਨੂੰ ਦੇਵੇ। ਪੁੱਤਰ ਮਿੱਠੜੇ ਮੇਵੇ, ਰੱਬ ਸਭ ਨੂੰ ਦੇਵੇ। ਮੱਤੀ ਦਾਸ ਪਿੰਡ ਲੌਂਗੋਵਾਲ ਦਾ, ਉਹਨੇ ਦਿੱਲੀ ਜਾ ਕੇ ਸ਼ੀਸ਼ ਵਾਰਤਾ। ਮੱਤੀ ਦਾਸ ਪਿੰਡ ਲੌਂਗੋਵਾਲ ਦਾ, ਉਹਨੇ ਦਿੱਲੀ ਜਾ।